ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਹਰ ਰੋਜ਼ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਸੁਣਦੇ ਹਾਂ, ਤਾਂ ਅੱਜ ਫੇਰ ਅਸੀਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਬਲਜਿੰਦਰ ਕੌਰ ਜੀ ਦੀ ਆ। ਇਹ ਸਿਸਟਰ ਜੀ ਫਿਲੌਰ ਦੇ ਰਹਿਣ ਵਾਲੇ ਨੇ। ਇਹ ਸਿਸਟਰ ਜੀ ਦੱਸਦੇ ਨੇ ਕਿ ਮੈਰਿਜ ਤੱਕ ਇਹਨਾਂ ਦੀ ਲਾਈਫ ਬਿਲਕੁਲ ਸਹੀ ਚੱਲ ਰਹੀ ਸੀਗੀ। ਮੈਰਿਜ ਤੋਂ ਬਾਅਦ ਵੀ ਕਹਿੰਦੇ ਕਿ ਕਈ ਸਾਲ ਇਹਨਾਂ ਦੇ ਬਹੁਤ ਵਧੀਆ ਨਿਕਲੇ। ਮੈਰਿਜ ਤੋਂ ਬਾਅਦ ਜਦੋਂ ਇਹਨਾਂ ਦੇ ਬੇਟੇ ਹੋਏ, ਤੇ ਬੇਟੇ ਹੋਣ ਤੋਂ ਬਾਅਦ ਇਹਨਾਂ ਦੇ ਹਸਬੈਂਡ ਅਚਾਨਕ ਹੀ ਨਸ਼ਾ ਕਰਨ ਲੱਗ ਗਏ। ਪਹਿਲਾਂ ਉਹ ਡਰਿੰਕ ਕਰਦੇ ਸੀ, ਉਸ ਤੋਂ ਬਾਅਦ ਉਹ ਦੂਸਰਾ ਨਸ਼ਾ ਵੀ ਕਰਨ ਲੱਗ ਗਏ, ਚਿੱਟਾ ਲਾਉਣ ਲੱਗ ਗਏ, ਹੋਰ ਵੀ ਨਸ਼ੇ ਕਰਨ ਲੱਗ ਗਏ। ਅਤੇ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੇ ਹਸਬੈਂਡ ਬਹੁਤ ਜ਼ਿਆਦਾ ਨਸ਼ਾ ਕਰਨ ਲੱਗ ਗਏ, ਬਹੁਤ ਜ਼ਿਆਦਾ ਨਸ਼ਾ ਕਰਨ ਲੱਗ ਗਏ। ਉਸ ਤੋਂ ਬਾਅਦ ਕਹਿੰਦੇ ਕਿ ਇਹਨਾਂ ਨੂੰ ਵੀ ਦੁਸ਼ਟ ਦੇ ਅਟੈਕ ਹੋਣ ਲੱਗੇ, ਦੁਸ਼ਟ ਦਿਖਾਈ ਦੇਣ ਲੱਗਿਆ। ਇਹਨਾਂ ਦੇ ਘਰ ਦੇ ਵਿੱਚ ਇਹਨਾਂ ਨੂੰ ਦੁਸ਼ਟ ਚੱਲਦਾ ਫਿਰਦਾ ਨਜ਼ਰ ਆਉਂਦਾ ਸੀਗਾ। ਅਤੇ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁਸ਼ਟ ਦਾ ਪ੍ਰਭਾਵ ਹੋ ਗਿਆ। ਸਿਸਟਰ ਜੀ ਕਹਿੰਦੇ ਕਿ ਇਹ ਅਚਾਨਕ ਹੀ ਚੀਕਾਂ ਮਾਰਨ ਲੱਗਦੇ ਸੀਗੇ। ਇਹ ਅਚਾਨਕ ਹੀ ਰੋਟੀ ਬਣਾਉਂਦੇ ਵੀ ਕਹਿੰਦੇ ਇਹਨਾਂ ਨੂੰ ਦੁਸ਼ਟ ਆਤਮੇ ਦਿਸਦੇ ਸੀ, ਜੋ ਮਰੇ ਹੋਏ ਲੋਕ ਇਹਨਾਂ ਨੂੰ ਦਿਸਦੇ ਸੀ। ਕਹਿੰਦੇ ਘੱਟੋ ਘੱਟ ਕਿ 12 ਜਣੇ ਇਹਨਾਂ ਨੂੰ ਦਿਖਾਈ ਦਿੰਦੇ ਸੀ। ਸਿਸਟਰ ਕਹਿੰਦੇ ਕਿ 12 ਦੁਸ਼ਟ ਆਤਮੇ ਇਹਨਾਂ ਨੂੰ ਦਿਖਾਈ ਦਿੰਦੇ ਸੀ। ਜਦੋਂ ਵੀ ਉਹ ਦਿਖਾਈ ਦਿੰਦੇ ਸੀ, ਇਹਨਾਂ ਨੂੰ ਡਰ ਲੱਗਦਾ ਸੀ ਤੇ ਚੀਕਾਂ ਮਾਰਦੇ ਸੀ। ਤੇ ਕਹਿੰਦੇ ਸਾਰੀ ਫੈਮਿਲੀ ਪਰੇਸ਼ਾਨ ਹੋ ਚੁੱਕੀ ਸੀਗੀ ਇਹਨਾਂ ਦੀ। ਔਰ ਸਾਰੇ ਹੀ ਇਹ ਸਿਸਟਰ ਜੀ ਕਹਿੰਦੇ ਕਿ ਸਾਰੇ ਹੀ ਪਰੇਸ਼ਾਨ ਹੋ ਚੁੱਕੇ ਸਨ ਇਹਨਾਂ ਜੋ ਵੀ ਇਹਨਾਂ ਦੇ ਉੱਪਰ ਬਿਪਤਾ ਆਈ ਹੋਈ ਸੀਗੀ, ਕਿਸੇ ਨੂੰ ਕੁਛ ਸਮਝ ਨਹੀਂ ਸੀ ਲੱਗ ਰਿਹਾ। ਸਿਸਟਰ ਕਹਿੰਦੇ ਕਿ ਇਸੇ ਤਰ੍ਹਾਂ ਹੀ ਚੱਲਦਾ ਗਿਆ। ਕਹਿੰਦੇ ਕਿ ਜਿੱਥੇ ਕਿਤੇ ਇਹਨਾਂ ਨੂੰ ਕੋਈ ਕਹਿ ਦਿੰਦਾ ਸੀ, ਉੱਥੇ ਹੀ ਇਹਨਾਂ ਨੂੰ ਲੈ ਕੇ ਜਾਇਆ ਜਾਂਦਾ ਸੀਗਾ। ਕਦੇ ਕਹਿੰਦੇ ਕਿਸੇ ਕੋਲ ਝਾੜ ਫੂਕ ਕਰਾਉਣ ਦੇ ਲਈ, ਸਿਸਟਰ ਜੀ ਕਹਿੰਦੇ ਕਿ ਕਿਤੇ ਇਹਨਾਂ ਨੂੰ ਪਹਾੜਾਂ ਦੇ ਵਿੱਚ ਲਿਜਾਇਆ ਜਾਂਦਾ ਸੀਗਾ, ਉੱਥੇ ਕਹਿੰਦੇ ਕਿ ਇਹਨਾਂ ਦਾ ਝਾੜ ਫੂਕ ਕਰਾਇਆ ਜਾਂਦਾ ਸੀਗਾ। ਜਿੱਦਾਂ ਵੀ ਸਿਆਣੇ ਇਹਨਾਂ ਨੂੰ ਕਹਿੰਦੇ ਸੀ, ਸਭ ਕੁਛ ਉਵੇਂ ਹੀ ਕਰਦੇ ਸੀਗੇ। ਸਿਸਟਰ ਜੀ ਦੱਸਦੇ ਨੇ ਕਿ ਇੰਨਾ ਜ਼ਿਆਦਾ ਇਹਨਾਂ ਨੂੰ ਦੁਸ਼ਟ ਆਤਮਾ ਦੇ ਰੂਪ ਦੇ ਵਿੱਚ ਇਹਨਾਂ ਨੂੰ ਟੌਰਚਰ ਕੀਤਾ ਜਾਂਦਾ ਸੀਗਾ। ਜਿੱਥੇ ਵੀ ਕਿਤੇ ਜਾਂਦੇ ਸੀ, ਕਹਿੰਦੇ ਕਿ ਹਰ ਕੋਈ ਸਿਆਣਾ, ਹਰ ਕੋਈ ਚੇਲਾ, ਹਰ ਕੋਈ ਬਾਬਾ ਕਹਿੰਦੇ ਕਿ ਇਹਨਾਂ ਦੇ ਬਾਲਾਂ ਤੋਂ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਕੁੱਟਦੇ ਸੀਗੇ ਕਿ ਤੂੰ ਕੌਣ ਆ, ਦੱਸ ਸਾਨੂੰ, ਕਿੱਥੋਂ ਆਈ ਆ, ਕੀ ਆ ਤੇਰਾ ਨਾਮ। ਸਿਸਟਰ ਕਹਿੰਦੇ ਕਿ ਮੇਰੇ ਸਿਰ ਦੇ ਬਾਲ ਤੱਕ ਕਹਿੰਦੇ ਝੜ ਗਏ, ਇੰਨੀ ਜ਼ਿਆਦਾ ਕਹਿੰਦੇ ਮੈਨੂੰ ਪ੍ਰੋਬਲਮ ਸੀਗੀ, ਪਰ ਕਹਿੰਦੇ ਇਹ ਪ੍ਰੋਬਲਮ ਮੇਰਾ ਪਿੱਛਾ ਛੱਡਣ ਦਾ ਨਾਮ ਹੀ ਨਹੀਂ ਸੀ ਲੈ ਰਹੀ। ਸਿਸਟਰ ਜੀ ਕਹਿੰਦੇ ਕਿ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਕਹਿੰਦੇ ਬਹੁਤ ਪਰੇਸ਼ਾਨ ਹੋਈ। ਕਹਿੰਦੇ ਕੰਮ ਧੰਦੇ ਵਿੱਚ ਵੀ ਕਹਿੰਦੇ ਸਾਡਾ ਇੱਦਾਂ ਹੀ ਸੀ ਕਿ ਕਹਿੰਦੇ ਸਾਡੇ ਘਰ ਵਿੱਚ ਗਰੀਬੀ ਬਹੁਤ ਜ਼ਿਆਦਾ ਸੀਗੀ। ਸਿਸਟਰ ਜੀ ਦੱਸਦੇ ਨੇ ਕਿ ਸਾਡੇ ਕੋਲ ਦੋ ਹੀ ਕਮਰੇ ਸੀਗੇ ਔਰ ਦੋਨੋਂ ਕਮਰਿਆਂ ਦੀਆਂ ਛੱਤਾਂ ਡਿੱਗਣ ਵਾਲੀਆਂ ਸਨ। ਔਰ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੇ ਘਰ ਦੀਆਂ ਛੱਤਾਂ ਡਿੱਗਣ ਵਾਲੀਆਂ ਸੀ।
ਸਿਸਟਰ ਜੀ ਦੱਸਦੇ ਕਿ ਇੰਨੀ ਜ਼ਿਆਦਾ ਗਰੀਬੀ ਸੀਗੀ। ਸਿਸਟਰ ਜੀ ਕਹਿੰਦੇ ਕੁਛ ਵੀ ਨਹੀਂ ਸੀਗਾ। ਕਹਿੰਦੇ ਜਿੱਥੇ ਕਿਤੇ ਬਾਲੇ ਡਿੱਗਣ ਲੱਗਦਾ ਸੀ, ਬਾਲਾ ਟੁੱਟਦਾ ਸੀ ਛੱਤ ਦਾ, ਕਿਉਂਕਿ ਛੱਤ ਇੰਨੀ ਜ਼ਿਆਦਾ ਕਹਿੰਦੇ ਕਮਜ਼ੋਰ ਹੋ ਚੁੱਕੀ ਸੀਗੀ। ਕਹਿੰਦੇ ਕਿ ਉੱਥੇ ਹੀ ਕੋਈ ਬੱਲੀ ਦੇ ਕੇ, ਕੋਈ ਸਪੋਰਟ ਦੇ ਕੇ ਅਸੀਂ ਉੱਥੇ ਹੀ ਕਹਿੰਦੇ ਬਰਾਬਰ ਕਰਕੇ ਸਪੋਰਟ ਲਾ ਕੇ ਕਹਿੰਦੇ ਰੋਕ ਲੈਂਦੇ ਸੀਗੇ। ਸਿਸਟਰ ਜੀ ਕਹਿੰਦੇ ਕਿ ਬਹੁਤ ਜ਼ਿਆਦਾ ਗਰੀਬੀ ਸੀ। ਕਹਿੰਦੇ ਕਿ ਕੰਧਾਂ ਦਾ ਜਿਹੜਾ ਸੀਮਟ ਆ ਉਹ ਨਿਕਲ ਚੁੱਕਿਆ ਸੀਗਾ ਸਾਡੇ। ਕਹਿੰਦੇ ਕੰਧਾਂ ਦੇ ਵਿੱਚੋਂ, ਕਮਰੇ ਦੇ ਵਿੱਚੋਂ ਆਰ ਪਾਰ ਦਿਸਦਾ ਸੀ। ਕਹਿੰਦੇ ਕਿ ਅਸੀਂ ਖੂਹ 'ਤੇ ਰਹਿੰਦੇ ਹਾਂ। ਕਹਿੰਦੇ ਕਿ ਖੂਹ 'ਤੇ ਰਹਿੰਦੇ ਸੀਗੇ ਅਤੇ ਕਹਿੰਦੇ ਇੱਦਾਂ ਹੀ ਸਾਡੇ ਘਰਾਂ ਦੇ ਅੰਦਰ, ਕਹਿੰਦੇ ਕਮਰੇ ਦੇ ਅੰਦਰ ਸੱਪ ਆ ਵੜਦੇ ਸਨ। ਅਤੇ ਕਹਿੰਦੇ ਕਿ ਇਸੇ ਤਰ੍ਹਾਂ ਹੀ ਸਾਡਾ ਗੁਜ਼ਾਰਾ ਜਿਹੜਾ ਆ ਬਹੁਤ ਮੁਸ਼ਕਿਲ ਹੋ ਰਿਹਾ ਸੀਗਾ, ਕਿਉਂਕਿ ਜਿਸ ਘਰ ਦੇ ਵਿੱਚ ਨਸ਼ਾ ਹੋਵੇ, ਜਿਸ ਘਰ ਦੇ ਵਿੱਚ ਵਿਭਚਾਰ ਹੋਵੇ, ਜਿਸ ਘਰ ਦੇ ਵਿੱਚ ਗਰੀਬੀ ਹੋਵੇ, ਉੱਥੇ ਕਦੇ ਵੀ ਬਰਕਤ ਨਹੀਂ ਰਹਿੰਦੀ। ਸੱਚਮੁੱਚ ਉਹੀ ਹਾਲ ਇਸ ਭੈਣ ਦਾ ਸੀਗਾ। ਸਿਸਟਰ ਕਹਿੰਦੇ ਕਿ ਇੱਕ ਇਹ ਦੁਸ਼ਟ ਆਤਮਾ ਤੋਂ ਪਰੇਸ਼ਾਨ ਸੀਗੇ ਔਰ ਉੱਤੋਂ ਸ਼ੈਤਾਨ ਨੇ ਇਹਨਾਂ ਦੇ ਘਰ ਦੇ ਵਿੱਚ ਇੰਨੀ ਜ਼ਿਆਦਾ ਗਰੀਬੀ ਪਾਈ ਹੋਈ ਸੀਗੀ। ਕਹਿੰਦੇ ਕਿ ਇਹ ਸਭ ਕੁਛ ਚੱਲਦੇ ਹੋਏ, ਸਹਿੰਦੇ ਹੋਏ ਕਹਿੰਦੇ ਕਿ ਚੱਲ ਰਿਹਾ ਸੀ ਜੀਵਨ। ਉਸ ਤੋਂ ਬਾਅਦ ਕਹਿੰਦੇ ਕਿ ਇਹਨਾਂ ਦੀ ਚਾਚੀ ਸੱਸ ਨੇ ਇਹਨਾਂ ਨੂੰ ਦੱਸਿਆ ਕਿ ਤੂੰ ਪ੍ਰਭੂ ਦੇ ਚਰਚ 'ਚ ਜਾਇਆ ਕਰ, ਕਿ ਪ੍ਰਭੂ ਦੇ ਭਵਨ 'ਚ ਜਾਇਆ ਕਰ। ਸਿਸਟਰ ਕਹਿੰਦੇ ਕਿ ਉਸ ਸਮੇਂ ਤਾਂ ਇਹਨਾਂ ਨੇ ਕੋਈ ਗੱਲ ਨਹੀਂ ਗੋਲੀ, ਕਿਉਂਕਿ ਉਹ ਕ੍ਰਿਸਚਨ ਸੀਗੇ। ਕਹਿੰਦੇ ਕੋਈ ਗੱਲ ਨਹੀਂ ਗੋਲੀ। ਕਹਿੰਦੇ ਉਸ ਤੋਂ ਬਾਅਦ ਕਹਿੰਦੇ ਇੱਕ ਦਿਨ ਕੀ ਹੋਇਆ, ਇਹਨਾਂ ਦੇ ਹਸਬੈਂਡ ਨੇ ਨਸ਼ਾ ਜ਼ਿਆਦਾ ਕੀਤਾ ਹੋਇਆ ਸੀਗਾ। ਉਹ ਬਾਈਕ 'ਤੇ ਕਿਤੇ ਜਾ ਰਹੇ ਸੀਗੇ ਅਤੇ ਰਾਸਤੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਗਿਆ ਅਤੇ ਉਹਨਾਂ ਦੀ ਮੌਤ ਹੋ ਗਈ। ਕਹਿੰਦੇ ਕਿ ਉਸ ਤੋਂ ਬਾਅਦ ਕਹਿੰਦੇ ਕਿ ਹਸਬੈਂਡ ਦੀ ਮੌਤ ਹੋਣ ਤੋਂ ਬਾਅਦ ਕਹਿੰਦੇ ਕਿ ਉਸੇ ਤਰ੍ਹਾਂ ਹੀ ਘਰ ਦਾ ਗੁਜ਼ਾਰਾ ਜੋ ਕਹਿੰਦੇ ਕਰਦੇ ਸੀਗੇ, ਮਜਬੂਰੀ ਸੀਗੀ ਇਹਨਾਂ ਨੂੰ, ਬਹੁਤ ਜ਼ਿਆਦਾ ਇਹਨਾਂ ਦੇ ਉੱਪਰ ਪ੍ਰੈਸ਼ਰ ਸੀ ਘਰ ਦਾ, ਬੱਚਿਆਂ ਦਾ। ਅਤੇ ਇਹ ਸਿਸਟਰ ਜੀ ਦੱਸਦੇ ਨੇ ਕਿ ਇਸੇ ਤਰ੍ਹਾਂ ਹੀ ਦੁੱਖਾਂ ਮੁਸੀਬਤਾਂ ਦੇ ਵਿੱਚੋਂ ਲੰਘ ਰਿਹਾ ਸੀ ਨਾ। ਉਸ ਸਮੇਂ ਕਹਿੰਦੇ ਕਿ ਇਹਨਾਂ ਨੂੰ ਫੇਰ ਉਹਨਾਂ ਨੇ ਕਿਹਾ ਕਿ ਤੁਸੀਂ ਇੱਕ ਵਾਰ ਚਰਚ ਜਾ ਕੇ ਦੇਖ ਲਓ, ਕੀ ਪਤਾ ਵੀ ਤੇਰੀ ਇਹ ਪ੍ਰੋਬਲਮ ਉੱਥੋਂ ਠੀਕ ਹੋ ਜਾਵੇ, ਬਹੁਤ ਸਾਰੇ ਲੋਕ ਉੱਥੇ ਠੀਕ ਹੁੰਦੇ ਆ। ਸਿਸਟਰ ਕਹਿੰਦੇ ਕਿ ਮੈਂ ਬਹੁਤ ਜ਼ਿਆਦਾ ਕਹਿੰਦੇ ਕਿ ਥਾਵਾਂ 'ਤੇ ਘੁੰਮੀ ਹੋਈ ਸੀ। ਕਹਿੰਦੇ ਮੈਂ ਇਹ ਸੋਚਿਆ ਕਿ ਚਲੋ ਜੇ ਇੱਥੋਂ ਆਰਾਮ ਆਉਂਦਾ ਤਾਂ ਆਪਾਂ ਨੂੰ ਹੋਰ ਕੀ ਚਾਹੀਦਾ ਆ। ਸਿਸਟਰ ਕਹਿੰਦੇ ਕਿ ਮੈਂ ਉਹਨਾਂ ਦੇ ਨਾਲ ਜਦੋਂ ਚਰਚ ਗਈ ਤਾਂ ਉਹ ਕਹਿੰਦੇ ਉੱਥੇ ਉਹਨਾਂ ਨੇ ਵਚਨ ਪ੍ਰਾਰਥਨਾ ਕੀਤੀ। ਜਦੋਂ ਉਹਨਾਂ ਨੇ ਲੇ ਹੈਂਡ ਕੀਤੀ ਸਿਸਟਰ ਜੀ ਦੇ ਸਿਰ 'ਤੇ ਹੱਥ ਰੱਖ ਕੇ, ਤਾਂ ਸਿਸਟਰ ਜੀ ਕਹਿੰਦੇ ਕਿ ਇਹਨਾਂ ਨੂੰ ਝਟਕਾ ਲੱਗਿਆ ਅਤੇ ਬਹੁਤ ਸਾਰੀਆਂ ਕਹਿੰਦੇ ਇਹਨਾਂ ਦੇ ਅੰਦਰੋਂ ਦੁਸ਼ਟ ਆਤਮੇ ਨਿਕਲੇ ਅਤੇ ਕਹਿੰਦੇ ਕਿ ਉਸ ਸਮੇਂ ਹੀ ਹੀਲ ਹੋ ਗਏ, ਉਸ ਸਮੇਂ ਇਹਨਾਂ ਨੂੰ ਹਲਕਾਪਨ ਫੀਲ ਹੋਇਆ। ਸਿਸਟਰ ਜੀ ਦੱਸਦੇ ਨੇ ਕਿ 2014 ਦੇ ਵਿੱਚ ਇਹ ਪ੍ਰਭੂ ਦੇ ਵਿੱਚ ਗਏ, ਪ੍ਰਭੂ ਦੇ ਵਿੱਚ ਆਏ ਅਤੇ 2014 ਤੋਂ ਲੈ ਕੇ ਹੁਣ ਤੱਕ ਸਿਸਟਰ ਜੀ ਦੱਸਦੇ ਨੇ ਕਿ ਹੁਣ ਤੱਕ ਸਿਸਟਰ ਜੀ ਬਿਲਕੁਲ ਠੀਕ ਆ। ਕਿਸੇ ਵੀ ਤਰ੍ਹਾਂ ਦਾ ਕੋਈ ਦੁਸ਼ਟ ਆਤਮਾ ਇਹਨਾਂ ਨੂੰ ਨਹੀਂ ਦਿਖਾਈ ਦਿੰਦਾ, ਕਿਸੇ ਵੀ ਤਰ੍ਹਾਂ ਦਾ ਬੁਰਾ ਸੁਪਨਾ ਨਹੀਂ ਆਉਂਦਾ, ਕਿਸੇ ਵੀ ਤਰ੍ਹਾਂ ਦਾ ਸਿਸਟਰ ਜੀ ਕਹਿੰਦੇ ਕਿ ਕੋਈ ਸ਼ੈਤਾਨੀ ਪ੍ਰਭਾਵ ਨਹੀਂ ਹੈਗਾ। ਘਰ ਦੇ ਵਿੱਚ ਵੀ ਕਹਿੰਦੇ ਸ਼ਾਂਤੀ ਆ, ਘਰ ਦਾ ਮਾਹੌਲ ਵੀ ਬਹੁਤ ਵਧੀਆ ਆ। ਸਿਸਟਰ ਜੀ ਦੱਸਦੇ ਨੇ ਕਿ ਘਰ ਦਾ ਮਾਹੌਲ ਇੱਦਾਂ ਵਧੀਆ, ਕਹਿੰਦੇ ਕਿ ਸਾਡੇ ਘਰ 'ਚ ਜਿੰਨੀ ਗਰੀਬੀ ਸੀਗੀ, ਪ੍ਰਭੂ ਨੇ ਉਸ ਗਰੀਬੀ ਨੂੰ ਖਤਮ ਕੀਤਾ। ਔਰ ਇਹਨਾਂ ਦੇ ਦੋ ਰੂਮ ਸਨ, ਸਿਸਟਰ ਜੀ ਕਹਿੰਦੇ ਕਿ ਉਹ ਵੀ ਡਿੱਗਣ ਵਾਲੇ ਸੀ। ਸਿਸਟਰ ਜੀ ਕਹਿੰਦੇ ਕਿ ਪ੍ਰਭੂ ਨੇ ਇਹਨਾਂ ਨੂੰ ਨਵੇਂ ਘਰ ਦੇ ਨਾਲ ਬਲੈਸ ਕੀਤਾ। ਇਹਨਾਂ ਦੇ ਕੋਲ ਕਹਿੰਦੇ ਕਿ ਸਭ ਕੁਛ ਹੀ ਬਣ ਗਿਆ ਆ, ਘਰ ਦੇ ਵਿੱਚ ਸਾਰਾ ਕੁਛ ਅਵੇਲੇਬਲ ਆ, ਸਾਰਾ ਕੁਛ ਬਣਿਆ ਹੋਇਆ ਆ। ਪਰਮੇਸ਼ਰ ਨੇ ਇਹਨਾਂ ਨੂੰ ਸਾਰੇ ਘਰ ਦੇ ਨਾਲ ਬਲੈਸ ਕੀਤਾ, ਵਧੀਆ ਘਰ ਦੇ ਨਾਲ ਬਲੈਸ ਕੀਤਾ ਔਰ ਇਹਨਾਂ ਦੀ ਹਰ ਇੱਕ ਚਿੰਤਾ ਬੋਝ ਨੂੰ ਪਰਮੇਸ਼ਰ ਨੇ ਖਤਮ ਕੀਤਾ। ਸਿਸਟਰ ਜੀ ਕਹਿੰਦੇ ਕਿ ਸੱਚਮੁੱਚ ਯਹੋਵਾ ਪਰਮੇਸ਼ਰ ਹੀ ਆ ਜਿਹੜਾ ਸਾਨੂੰ ਹਰ ਇੱਕ ਪਾਪ ਬਦੀ ਤੋਂ ਬਚਾਉਂਦਾ ਆ, ਹਰ ਇੱਕ ਸਾਨੂੰ ਦੁਸ਼ਟ ਆਤਮੇ ਤੋਂ ਬਚਾਉਂਦਾ ਆ, ਹਰ ਇੱਕ ਬਿਮਾਰੀ ਤੋਂ ਬਚਾਉਂਦਾ ਆ। ਤੇ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੇ ਜੀਵਨ ਦੇ ਵਿੱਚ ਪਰਮੇਸ਼ਰ ਨੇ ਇਹਨਾਂ ਨੂੰ ਇਸ ਤਰ੍ਹਾਂ ਦੁਸ਼ਟ ਆਤਮਾ ਤੋਂ ਆਜ਼ਾਦ ਕੀਤਾ ਔਰ ਪਰਮੇਸ਼ਰ ਨੇ ਇਹਨਾਂ ਨੂੰ ਬਹੁਤਾਇਤ ਦੇ ਨਾਲ ਆਸ਼ੀਸ਼ ਬਰਕਤ ਵੀ ਦਿੱਤੀ ਔਰ ਅੱਛੇ ਬੱਚਿਆਂ ਦੇ ਨਾਲ ਇਹਨਾਂ ਨੂੰ ਬਲੈਸ ਕੀਤਾ। ਜਿੰਨੀ ਵੀ ਪ੍ਰੋਬਲਮ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਸੀਗੀ, ਪਰਮੇਸ਼ਰ ਨੇ ਸਾਰੀ ਪ੍ਰੋਬਲਮ ਨੂੰ ਖਤਮ ਕੀਤਾ। ਸੱਚਮੁੱਚ ਪਰਮੇਸ਼ਰ ਕਹਿੰਦੇ ਆ, ਭਾਵੇਂ ਤੇਰੇ ਮੁੱਢ 10,000 ਡਿੱਗਣ, ਪਰ ਕੋਈ ਵੀ ਤੇਰੇ ਡੇਰੇ ਦੇ ਨੇੜੇ ਨਹੀਂ ਅੱਪੜ ਸਕਦਾ, ਕੋਈ ਵੀ ਤੈਨੂੰ ਛੋਹ ਨਹੀਂ ਸਕਦਾ। ਪਰਮੇਸ਼ਰ ਕਹਿੰਦਾ, ਭਾਵੇਂ ਕਿੰਨੇ ਵੀ ਦੁਸ਼ਟ ਆਤਮੇ ਤੇਰੇ ਇਰਦ ਗਿਰਦ ਹੋਣ, ਭਾਵੇਂ ਕਿੰਨੀਆਂ ਵੀ ਬਵਾ ਤੇਰੇ ਇਰਦ ਗਿਰਦ ਡਿੱਗਣ ਆਉਣ, ਪਰ ਕੋਈ ਵੀ ਤੇਰੇ ਘਰਾਣੇ ਨੂੰ, ਤੇਰੇ ਡੇਰੇ ਨੂੰ ਛੋਹ ਨਹੀਂ ਸਕਦੀ। ਸੱਚਮੁੱਚ ਪਰਮੇਸ਼ਰ ਦਾ ਵਚਨ ਸੱਚਾ ਆ। ਪਰਮੇਸ਼ਰ ਆਪਣੇ ਵਚਨ ਦੇ ਦੁਆਰਾ ਸਾਨੂੰ ਬਹੁਤ ਵਾਰ ਤਸੱਲੀ ਦਿੰਦੇ, ਪਰ ਅਸੀਂ ਲੋਕ ਡੋਲ ਜਾਂਦੇ ਹਾਂ। ਤਾਂ ਪਰਮੇਸ਼ਰ ਨੇ ਇਸ ਭੈਣ ਦੀ ਜ਼ਿੰਦਗੀ ਦੇ ਵਿੱਚ ਹਰ ਇੱਕ ਬੁਰੀ ਆਦਤ ਔਰ ਬੁਰੀਆਂ ਆਤਮਿਆਂ ਨੂੰ, ਬੁਰੀਆਂ ਦੁਸ਼ਟ ਆਤਮਿਆਂ ਨੂੰ, ਬੁਰੀਆਂ ਗੱਲਾਂ ਨੂੰ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਕੱਢਿਆ ਔਰ ਇਹਨਾਂ ਨੂੰ ਇੱਕ ਪਵਿੱਤਰਤਾਈ ਵਾਲਾ ਔਰ ਇੱਕ ਵਧੀਆ ਜੀਵਨ ਦੇ ਨਾਲ ਬਲੈਸ ਕੀਤਾ, ਵਧੀਆ ਘਰ ਦੇ ਨਾਲ ਬਲੈਸ ਕੀਤਾ। ਤੋ ਧੰਨਵਾਦ ਕਰਦੇ ਉਸ ਪਰਮੇਸ਼ਰ ਦਾ, ਜਿਹਨੇ ਪਰਮੇਸ਼ਰ ਨੇ ਇਹਨਾਂ ਨੂੰ ਇੰਨੇ ਰੋਗਾਂ ਦੇ ਵਿੱਚੋਂ, ਦੁੱਖਾਂ ਦੇ ਵਿੱਚੋਂ ਬਾਹਰ ਕੱਢਿਆ ਤੇ ਇਹਨਾਂ ਨੂੰ ਸ਼ਾਂਤੀ ਦੇ ਵਿੱਚ ਵਸਾਇਆ। ਸੱਚਮੁੱਚ ਪਰਮੇਸ਼ਰ ਕਹਿੰਦੇ ਆ ਕਿ ਜਿਹੜੀ ਸ਼ਾਂਤੀ ਮੈਂ ਦਿੰਦਾ, ਉਹਦੇ ਵਿੱਚ ਮੈਂ ਦੁੱਖ ਨਹੀਂ ਮਿਲਾਉਂਦਾ। ਸੱਚਮੁੱਚ ਪਰਮੇਸ਼ਰ ਨੇ ਇਹਨਾਂ ਨੂੰ ਸ਼ਾਂਤੀ ਦੇ ਵਿੱਚ ਵਸਾਇਆ। ਸਿਸਟਰ ਜੀ ਦੱਸਦੇ ਨੇ ਕਿ ਵਿਰੋਧ ਤਾਂ ਇਹਨਾਂ ਦਾ ਬਹੁਤ ਹੋਇਆ, ਪਰ ਪਰਮੇਸ਼ਰ ਨੇ ਇਹਨਾਂ ਨੂੰ ਸਥਿਰ ਰੱਖਿਆ, ਬਣਾਈ ਰੱਖਿਆ, ਕਿਉਂਕਿ ਜਿਹੜਾ ਪਰਮੇਸ਼ਰ ਦੀ ਇੱਕ ਵਾਰੀ ਦਇਆ ਨੂੰ ਪਾ ਲੈਂਦਾ ਆ, ਉਹ ਦੁਨੀਆ ਦੇ ਵਿਰੋਧ ਦੀ ਪਰਵਾਹ ਨਹੀਂ ਕਰਦੇ। ਤੋ ਸੱਚਮੁੱਚ ਅਸੀਂ ਇਸ ਭੈਣ ਦੇ ਲਈ ਦਿਲ ਤੋਂ ਪ੍ਰਾਰਥਨਾ ਕਰਦੇ ਹਾਂ ਕਿ ਪਰਮੇਸ਼ਰ ਇਹਨਾਂ ਦੇ ਬੱਚਿਆਂ ਨੂੰ ਔਰ ਇਹਨਾਂ ਨੂੰ ਆਪਣੇ ਖੰਭਾਂ ਦੇ ਹੇਠ ਢੱਕ ਕੇ ਰੱਖੇ, ਸੰਭਾਲ ਕੇ ਰੱਖੇ, ਦੁਨੀਆ ਦੀ ਹਰ ਇੱਕ ਬੁਰੀ ਗੱਲ ਤੋਂ, ਬੁਰੇ ਸੁਭਾਅ ਤੋਂ, ਬੁਰੀ ਆਦਤ ਤੋਂ ਇਹਨਾਂ ਨੂੰ ਬਚਾ ਕੇ ਰੱਖੇ। ਪਰਮੇਸ਼ਰ ਇਹਨਾਂ ਨੂੰ ਤਰੱਕੀ ਦੇਵੇ ਔਰ ਪਰਮੇਸ਼ਰ ਇਹਨਾਂ ਦੇ ਬੱਚਿਆਂ ਨੂੰ ਸਾਮਰਥ ਔਰ ਬੁੱਧ ਦੇਵੇ। ਸੱਚਮੁੱਚ ਪਰਮੇਸ਼ਰ ਇਹਨਾਂ ਨੂੰ ਹੁਣ ਤੋਂ ਲੈ ਕੇ ਸਦਾ ਤੱਕ ਆਸ਼ੀਸ਼ਾਂ ਬਰਕਤਾਂ ਦੇ ਨਾਲ ਬਲੈਸ ਕਰਨ। ਔਰ ਅੱਜ ਦੀ ਇਸ ਗਵਾਹੀ ਦੇ ਦੁਆਰਾ ਅਸੀਂ ਵਿਸ਼ਵਾਸ ਕਰਦੇ ਕਿ ਸਾਰਿਆਂ ਨੇ ਆਸ਼ੀਸ਼ ਨੂੰ ਪਾਇਆ ਹੋਏਗਾ। ਔਰ ਸੱਚਮੁੱਚ ਅਗਰ ਤੁਹਾਡੀ ਵੀ ਕੋਈ ਐਸੀ ਗਵਾਹੀ ਹੈ ਜਿਸ ਦੇ ਨਾਲ ਤੁਹਾਨੂੰ ਲੱਗਦਾ ਹੈ ਕਿ ਦੂਸਰੇ ਦੀ ਜ਼ਿੰਦਗੀ ਬਦਲ ਸਕਦੀ, ਤੁਹਾਡੀ ਗਵਾਹੀ ਦੇ ਨਾਲ ਕਿਸੇ ਦਾ ਜੀਵਨ ਬਦਲ ਸਕਦਾ ਹੈ। ਤਾਂ ਆਪਣੀ ਗਵਾਹੀ ਪ੍ਰੇਅਰ ਲਾਈਨ ਨੰਬਰ 'ਤੇ ਜ਼ਰੂਰ ਲਿਖਾਓ। ਪ੍ਰੇਅਰ ਲਾਈਨ 'ਤੇ ਗਵਾਹੀ ਲਿਖਾਉਣ ਦਾ ਸਮਾਂ ਸਵੇਰੇ 8 ਵਜੇ ਤੋਂ ਲੈ ਕੇ ਰਾਤ 8 ਵਜੇ ਤੱਕ ਦਾ ਹੈ। ਕਿਰਪਾ ਕਰਕੇ ਕੋਈ ਵੀ ਭੈਣ ਭਰਾ 8 ਵਜੇ ਤੋਂ ਬਾਅਦ ਔਰ 8 ਵਜੇ ਤੋਂ ਪਹਿਲਾਂ ਕਾਲ ਨਾ ਕਰਨ। ਜਦ ਤੱਕ ਦੇ ਲਈ ਪਰਮੇਸ਼ਵਰ ਤੁਹਾਨੂੰ ਸੰਭਾਲ ਕੇ ਰੱਖਣ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਗਵਾਹੀ ਦੇ ਨਾਲ। ਜਦ ਤੱਕ ਦੇ ਲਈ ਸਾਰੇ ਭੈਣ ਭਰਾਵਾਂ ਨੂੰ ਪਰਮੇਸ਼ਰ ਦੇ ਹੱਥਾਂ 'ਚ ਸੌਂਪਦੇ ਹੋਏ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹਾਂ। ਆਉਣ ਵਾਲਾ ਸਮਾਂ ਪਰਮੇਸ਼ਰ ਦੇ ਹੱਥਾਂ 'ਚ ਸੌਂਪਦੇ ਹਾਂ। ਹਾਲੇਲੂਇਆ, ਧੰਨਵਾਦ। ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਅਗਰ ਤੁਹਾਡੀਆਂ ਗਵਾਹੀਆਂ ਹੈ, ਅਗਰ ਪਰਮੇਸ਼ਰ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਕੀਤੇ ਆ, ਤਾਂ ਆਪਣੀਆਂ ਗਵਾਹੀਆਂ ਨੂੰ ਲੁਕੋਵੋ ਨਾ, ਆਪਣੀਆਂ ਗਵਾਹੀਆਂ ਨੂੰ ਜ਼ਰੂਰ ਦੱਸੋ। ਨਹੀਂ ਤਾਂ ਇਹ ਹੋਏਗਾ ਕਿ ਸਾਨੂੰ ਗਵਾਹੀਆਂ ਦਾ ਸਿਲਸਿਲਾ ਜਿਹੜਾ ਆ, ਗਵਾਹੀਆਂ ਦਾ ਬੰਦ ਕਰਨਾ ਪਏਗਾ। ਗਵਾਹੀਆਂ ਪਾਉਣੀਆਂ ਅਸੀਂ ਬੰਦ ਕਰ ਦਿਆਂਗੇ, ਕਿਉਂਕਿ ਜਦ ਸਾਡੇ ਕੋਲ ਕੋਈ ਸੱਚੀ ਗਵਾਹੀ ਨਹੀਂ ਆਏਗੀ ਤੇ ਅਸੀਂ ਕੋਈ ਝੂਠੀ ਗਵਾਹੀ ਤਾਂ ਨਹੀਂ ਪਾਵਾਂਗੇ, ਆਪਣੇ ਮਨ ਘੜਤ ਕਹਾਣੀਆਂ ਅਸੀਂ ਨਹੀਂ ਪਾਵਾਂਗੇ, ਕਿਉਂਕਿ ਯਹੋਵਾ ਪਰਮੇਸ਼ਰ ਨੇ ਵੀ ਕਿਹਾ ਆ ਕਿ ਤੁਸੀਂ ਝੂਠੀ ਗਵਾਹੀ ਨਾ ਦਿਓ। ਸਾਡੇ ਕੋਲ ਝੂਠੀਆਂ ਨਹੀਂ ਪਰ ਸੱਚੀਆਂ ਗਵਾਹੀਆਂ ਆਉਂਦੀਆਂ ਆ, ਪਰ ਤੁਸੀਂ ਵੀ ਸਾਡੀ ਮਦਦ ਕਰੋ, ਆਪਣੀ ਗਵਾਹੀ ਨੂੰ ਜ਼ਰੂਰ ਲਿਖਾਓ। ਨਹੀਂ ਤਾਂ ਅਸੀਂ ਥੋੜ੍ਹੇ ਹੀ ਦਿਨਾਂ ਦੇ ਵਿੱਚ ਇਹ ਗਵਾਹੀਆਂ ਦਾ ਜੋ ਸਿਲਸਿਲਾ ਅਸੀਂ ਸ਼ੁਰੂ ਕੀਤਾ ਸੀਗਾ, ਇਸ ਨੂੰ ਸਾਨੂੰ ਮਜਬੂਰਨ ਬੰਦ ਕਰਨਾ ਪਏਗਾ। ਔਰ ਇਹ ਇੱਕ ਜ਼ਰੀਆ ਆ ਪਰਮੇਸ਼ਰ ਦੀ ਮਹਿਮਾ ਦਾ। ਅਸੀਂ ਇਸ ਦੇ ਜ਼ਰੀਏ ਪਰਮੇਸ਼ਰ ਦੀ ਮਹਿਮਾ ਆਪਣੀ ਜ਼ਿੰਦਗੀ 'ਚੋਂ ਪਰਮੇਸ਼ਰ ਨੂੰ ਦੇ ਸਕਦੇ ਹਾਂ ਅਤੇ ਸਾਡਾ ਕੁਛ ਵੀ ਨਹੀਂ ਲੱਗਦਾ, ਸਾਡਾ ਕੋਈ ਪੈਸਾ ਨਹੀਂ ਲੱਗਦਾ, ਅਸੀਂ ਕਿਤੇ ਚੱਲ ਕੇ ਨਹੀਂ ਜਾਣਾ ਔਰ ਸਾਨੂੰ ਕੁਛ ਵੀ ਤਕਲੀਫ ਨਹੀਂ ਕਰਨੀ, ਪਰ ਸਾਨੂੰ ਸਿਰਫ ਇੱਕ ਫੋਨ ਕਾਲ ਕਰਕੇ ਆਪਣੀ ਗਵਾਹੀ ਰਿਕਾਰਡ ਕਰਾਉਣੀ ਹੈ, ਆਪਣੀ ਗਵਾਹੀ ਲਿਖਾਉਣੀ ਹੈ। ਇੰਨਾ ਹੀ ਕੰਮ ਆ, ਬਾਕੀ ਦਾ ਕੰਮ ਸਾਰਾ ਸਾਡਾ ਹੈ। ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਸਾਰੇ ਲੋਕਾਂ ਦੇ ਸਾਹਮਣੇ ਤੁਹਾਡੀ ਗਵਾਹੀ ਨੂੰ ਲੈ ਕੇ ਆਉਂਦੇ ਹਾਂ ਅਤੇ ਤੁਸੀਂ ਆਪਣੀ ਗਵਾਹੀ ਨੂੰ ਦਲੇਰੀ ਦੇ ਨਾਲ ਪਰਮੇਸ਼ਰ ਜੀ ਦੀ ਮਹਿਮਾ ਦੇ ਲਈ ਦੁਨੀਆ ਦੇ ਸਾਹਮਣੇ ਲੈ ਕੇ ਆਓ। ਪਲੀਜ਼ ਆਪਣੀਆਂ ਗਵਾਹੀਆਂ ਨੂੰ ਜ਼ਰੂਰ ਲਿਖਾਓ, ਨਹੀਂ ਤਾਂ ਸਾਨੂੰ ਇਹ ਪਰਮੇਸ਼ਰ ਦਾ ਕੰਮ ਜੋ ਪਰਮੇਸ਼ਰ ਦੀ ਅਸੀਂ ਮਹਿਮਾ ਦੇ ਲਈ ਸ਼ੁਰੂ ਕੀਤਾ ਸੀਗਾ, ਸਾਨੂੰ ਬੰਦ ਕਰਨਾ ਪਏਗਾ। ਤਾਂ ਸਾਰੇ ਭੈਣ ਭਰਾ ਇਸ ਮੈਸੇਜ 'ਤੇ ਗੌਰ ਕਰਨਾ। ਸਾਰੇ ਭੈਣ ਭਰਾਵਾਂ ਨੂੰ ਪ੍ਰਭੂ ਯੀਸ਼ੂ ਮਸੀਹ ਹੁਣ ਤੋਂ ਲੈ ਕੇ ਸਦਾ ਤੱਕ ਆਸ਼ੀਸ਼ ਬਰਕਤ ਦੇਣ। ਧੰਨਵਾਦ, ਹਾਲੇਲੂਇਆ।